ਗੱਲ ਸੁਣ ਲੈ ਇੱਕ ਮਿੰਟ, ਤੂੰ ਹੁਣ ਤੇਰਾ ਬਣਦਾ ਦੇਖੀ ਕੀ ਹੈ।
ਪਤੀ ਅਤੇ ਪਤਨੀ ਗੁਰਪ੍ਰੀਤ ਅਤੇ ਅਰਸ਼ ਦੀ ਏਅਰਪੋਰਟ ਤੇ ਹੀ ਆਖਰੀ ਮੁਲਾਕਾਤ, ਜਿੱਥੇ ਉਹ ਇੱਕ ਦੂਸਰੇ ਦੇ ਗਲ ਲੱਗ ਕੇ ਰੋਏ ਸੀ। ਇਹ ਮਿਲ ਕੇ ਵਿਛੜੇ ਸਨ ਕਿ ਅਸੀਂ ਜਲਦੀ ਹੀ ਮਿਲਾਂਗੇ, ਪਰ ਇਹ ਪਿਆਰ ਭਰੀ ਆਖਰੀ ਮੁਲਾਕਾਤ ਸੀ। ਹੁਣ ਇਹ ਹਾਲਾਤ ਬਣ ਚੁੱਕੇ ਨੇ ਕਿ ਉਹ ਇੱਕ ਦੂਜੇ ਨੂੰ ਦੇਖਣਾ ਤੱਕ ਨਹੀਂ ਚਾਹੁੰਦੇ। ਗੁਰਪ੍ਰੀਤ ਨੇ ਵਸਣਾ ਸੀ ਤਾਂ ਹੀ ਉਹ ਹਰ ਗੱਲ ਦੇ ਵਿੱਚ ਆਪਣੀ ਸੱਸ ਨੂੰ ਨਾਲ ਰੱਖਦੀ ਸੀ। ਵਿਆਹ ਦਾ ਇਹ ਮਾਹੌਲ, ਜਿੱਥੇ ਖਿੜਖਿੜ ਕਰਦੀ ਹੋਈ ਸੱਸ ਆਪਣੀ ਨੂੰਹ ਦੇ ਚਿਹਰੇ ਦੇ ਵੱਲ ਦੇਖ ਕੇ ਖੁਸ਼ ਹੋ ਰਹੀ ਹੈ। ਥਾਰ ਦੇ ਵਿੱਚ ਘੁੰਮਦਾ ਹੋਇਆ ਸਾਰਾ ਪਰਿਵਾਰ, ਜਿੱਥੇ ਗੁਰਪ੍ਰੀਤ ਕੌਰ ਪਿਛਲੀ ਸੀਟ ਤੇ ਬੈਠੀ ਸੀ। ਉਸਨੇ ਆਪਣੇ ਵਿਆਹ ਦੇ ਵਿੱਚ ਅਰਸ਼ ਦੇ ਲਈ ਪਿਆਰ ਜ਼ਾਹਿਰ ਕੀਤਾ। ਅਰਸ਼ ਦੀ ਵਹੁਟੀ ਨਾਮ ਦੀ ਮਹਿੰਦੀ ਲਗਵਾਈ, ਹੱਥਾਂ ਦੇ ਵਿੱਚ ਹੱਥ ਪਾ ਕੇ ਵੀਡੀਓਜ਼, ਫੋਟੋਜ਼ ਅਤੇ ਸਭ ਕੁਝ ਉਸ ਦੇ ਵੱਲੋਂ ਬੜੇ ਹੀ ਚਾਵਾਂ ਅਤੇ ਪਿਆਰ ਦੇ ਨਾਲ ਕੀਤਾ ਗਿਆ ਸੀ। ਪਰ ਇਹ ਨਹੀਂ ਪਤਾ ਸੀ ਕਿ ਇਹ ਪਿਆਰ ਮਹਿਜ਼ ਕੁਝ ਦਿਨਾਂ ਦਾ ਹੈ। ਕੁਝ ਮਹੀਨਿਆਂ ਦੇ ਵਿੱਚ ਇਹਨਾਂ ਦੀ ਇੰਨੀ ਜ਼ਿਆਦਾ ਲੜਾਈ ਹੋ ਗਈ ਕਿ ਉਹ ਇੱਕ ਦੂਸਰੇ ਨੂੰ ਹੁਣ ਦੇਖਣਾ ਤੱਕ ਪਸੰਦ ਨਹੀਂ ਕਰਦੇ। ਗੁਰਪ੍ਰੀਤ ਨੇ ਨਾ ਸਿਰਫ ਮਹਿੰਦੀ ਲਗਵਾਈ, ਸਗੋਂ ਆਪਣੇ ਪਤੀ ਦੇ ਨਾਮ ਦਾ ਟੈਟੂ ਬਣਵਾਇਆ, ਉਸਦੇ ਪਹਿਲੇ ਅੱਖਰ ਦੇ ਨਾਂ ਦਾ ਟੈਟੂ ਆਪਣੀ ਉਂਗਲੀ ਤੇ ਗੁੰਡਵਾਇਆ ਅਤੇ ਉਹ ਸਾਰਾ ਦਰਦ ਉਸ ਨੂੰ ਸਾਰੀ ਉਮਰ ਰੜਕਦਾ ਰਹਿਣਾ ਹੈ। ਕਈ ਫੋਟੋਆਂ ਅਤੇ ਕਈ ਵੀਡੀਓਜ਼ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਪਿਆਰ ਝਲਕਦਾ ਹੈ। ਰੋ ਰੋ ਕੇ ਏਅਰਪੋਰਟ ਤੇ ਇੱਕ ਦੂਸਰੇ ਤੋਂ ਅਲੱਗ ਹੋਏ ਸਨ। ਇੱਕ ਦੂਸਰੇ ਦੇ ਨਾਲ ਇੰਨਾ ਪਿਆਰ ਪਾ ਕੇ ਹਮੇਸ਼ਾ ਹਮੇਸ਼ਾ ਦੇ ਲਈ ਇੰਜ ਟੁੱਟ ਜਾਣਾ, ਅਲੱਗ ਹੋ ਜਾਣਾ ਬੇਹੱਦ ਹੀ ਦੁਖੀ ਹੈ। ਉਹਨਾਂ ਨੇ ਵੀ ਸੁਪਨੇ ਦੇਖੇ ਹੋਣਗੇ ਕਿ ਅਸੀਂ ਸਾਰੀ ਉਮਰ ਇਕੱਠੇ ਰਹਾਂਗੇ, ਆਪਣਾ ਭਵਿੱਖ ਸੋਚਿਆ ਹੋਣਾ। ਬੀਤੇ 3 ਸਾਲ ਤੋਂ ਜਿਸ ਵਿਆਹ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਉਹ ਕੁਝ ਹੀ ਦਿਨਾਂ ਦੇ ਵਿੱਚ ਟੁੱਟ ਗਿਆ। ਇੱਥੇ ਇੱਕ ਪਿਆਰ ਦੀ ਕਹਾਣੀ ਖਤਮ ਹੋਈ ਹੈ, ਦੋ ਜ਼ਿੰਦਗੀਆਂ ਖਰਾਬ ਹੋਈਆਂ ਨੇ। ਕਾਸ਼ ਉਸ ਦਿਨ ਅਰਸ਼ ਗੁਰਪ੍ਰੀਤ ਨੂੰ ਆਪਣੇ ਨਾਲ ਹੀ ਲੈ ਜਾਂਦਾ। ਹੋ ਸਕਦਾ ਸੀ ਕਿ ਇਹ ਘਰ ਟੁੱਟਣੋਂ ਬਚ ਜਾਂਦਾ। ਇੱਥੇ ਤਾਂ ਉਹ ਘਰ ਵੀ ਬੜੇ ਔਖੇ ਬਚਦੇ ਨੇ ਜਿੱਥੇ ਨੂੰਹ ਅਤੇ ਸੱਸ ਸਮੇਤ ਉਸਦਾ ਪੁੱਤ ਨਾਲ ਰਹਿੰਦਾ ਹੋਵੇ। ਉਹਨਾਂ ਘਰਾਂ ਦੇ ਵਿੱਚ ਵੀ ਪੁੱਤ ਵਿੱਚ ਵਿਚਾਲੇ ਹੋ ਕੇ ਕਿਸੇ ਤਰ੍ਹਾਂ ਹੀ ਰਿਸ਼ਤਾ ਬਣਾਈ ਰੱਖਦਾ ਹੈ। ਪਰ ਇੱਥੇ ਤਾਂ ਮੁੰਡਾ ਵਿਆਹ ਮਗਰੋਂ ਵਿਦੇਸ਼ ਚਲਾ ਗਿਆ ਅਤੇ ਇਸ ਘਰ ਦੇ ਹਾਲਾਤ ਇਹੋ ਜਿਹੇ ਕਿ ਦੋਨਾਂ ਪਾਸਿਆਂ ਤੋਂ ਹੀ ਖਰਾਬ ਕੀਤੇ ਗਏ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਜਿਹੜੇ ਕਮੈਂਟ ਕੀਤੇ ਗਏ ਨੇ, ਅਸੀਂ ਉਹ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ, ਜਿਸ ਦੇ ਵਿੱਚ ਉਹ ਆਪਣੀ ਰਾਏ ਰੱਖ ਰਹੇ ਨੇ, ਕਿਉਂਕਿ ਗੁਰਪ੍ਰੀਤ ਨੇ ਆਪਣੀ ਵੀਡੀਓ ਇਹ ਸੋਚ ਕੇ ਹੀ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ ਸੀ ਕਿ ਤੀਜੀ ਧਿਰ ਦੇ ਸਾਹਮਣੇ ਸਭ ਕੁਝ ਰੱਖਿਆ ਜਾਵੇ। ਵਿਆਹ ਦੇ ਵਿੱਚ ਸਾਰੇ ਚਾਅ ਪੂਰੇ ਕਰਨ ਵਾਲੀ ਇਹ ਵਹੁਟੀ ਵਿਆਹ ਕਰਵਾ ਕੇ ਆਖਿਰਕਾਰ ਇਹ ਕਿੰਜ ਕਰ ਸਕਦੀ ਸੀ ਕਿ ਮਹਿਜ਼ ਕੁਝ ਦਿਨ ਉੱਥੇ ਰਹਿੰਦੀ, ਆਪਣੀ ਜ਼ਿੰਦਗੀ ਬਰਬਾਦ ਹੋਣ ਦਿੰਦੀ ਅਤੇ ਵਾਪਸ ਆ ਜਾਂਦੀ।
ਪਿਆਰ ਕਿਸੇ ਨੂੰ ਵੀ ਹੋ ਸਕਦਾ ਹੈ ਅਤੇ ਇਸ ਪੂਰੀ ਕਹਾਣੀ ਦੇ ਵਿੱਚ ਦੋਹਾਂ ਦਾ ਪਿਆਰ ਜ਼ਰੂਰ ਦਿਖ ਰਿਹਾ ਹੈ। ਗਲਤ ਕੌਣ ਹੈ, ਸਹੀ ਕੌਣ ਹੈ, ਇਸ ਚੱਕਰ ਦੇ ਵਿੱਚ ਤਾਂ ਬਾਅਦ ਦੇ ਵਿੱਚ ਪੈਣਾ ਚਾਹੀਦਾ, ਪਰ ਇਹ ਜ਼ਰੂਰ ਦੇਖਿਆ ਜਾਣਾ ਚਾਹੀਦਾ ਹੈ ਕਿ ਇੱਕ ਪਿਆਰ ਦੀ ਦੁੱਖ ਭਰੀ ਕਹਾਣੀ ਹੈ ਇਹ, ਜਿਸ ਦਾ ਅੰਤ ਮਾੜਾ ਹੋਇਆ। ਇਸ ਸਮੇਂ ਦੋਵੇਂ ਪਰਿਵਾਰ ਇਹੀ ਆਖ ਰਹੇ ਨੇ ਕਿ ਰੱਬ ਸਾਨੂੰ ਹੌਸਲਾ ਦੇਵੇ ਤਾਂ ਕਿ ਇਹਨਾਂ ਮਾੜੇ ਦਿਨਾਂ ਦਾ ਅਸੀਂ ਸਾਹਮਣਾ ਕਰ ਸਕੀਏ। ਪਰ ਜੇਕਰ ਇਹ ਪਿਆਰ ਸੱਚਾ ਹੈ ਤਾਂ ਮੁੰਡਾ ਜਾਂ ਫਿਰ ਕੁੜੀ ਇੱਕ ਦਿਨ ਬੈਠ ਕੇ ਇਹ ਜ਼ਰੂਰ ਸੋਚਣਗੇ ਕਿ ਇੱਥੇ ਸਾਰਾ ਮਸਲਾ ਉਲਝਦਾ ਉਲਝਦਾ ਕਿੱਦਾਂ ਖਰਾਬ ਹੋ ਗਿਆ। ਸ਼ਾਇਦ ਇਸ ਨੂੰ ਰੋਕਿਆ ਜਾ ਸਕਦਾ ਸੀ, ਕਿਉਂਕਿ ਇਹ ਲੜਾਈ ਪਤੀ ਪਤਨੀ ਦੀ ਨਹੀਂ ਸੀ। ਜਦੋਂ ਵੀ ਕਿਸੇ ਤੀਸਰੇ ਇਨਸਾਨ ਕਰਕੇ, ਤੀਸਰੇ ਬੰਦੇ ਕਰਕੇ ਝਗੜਾ ਹੁੰਦਾ ਹੈ, ਤਾਂ ਦੋ ਪਿਆਰ ਕਰਨ ਵਾਲੇ ਅਕਸਰ ਸੋਚਦੇ ਨੇ ਕਿ ਸਾਡੇ ਦੋਵਾਂ ਦਾ ਤਾਂ ਇਸ ਦੇ ਵਿੱਚ ਕੋਈ ਕਸੂਰ ਨਹੀਂ ਸੀ, ਪਰ ਕਿਸੇ ਤਰ੍ਹਾਂ ਉਹ ਇਸ ਦੇ ਮੋਹਰੇ ਬਣ ਜਾਂਦੇ ਨੇ ਅਤੇ ਇਹ ਪਿਆਰ ਖਤਮ ਹੋ ਜਾਂਦਾ ਹੈ। ਇਸ ਸਮੇਂ ਗੁਰਪ੍ਰੀਤ ਆਖ ਰਹੀ ਹੈ ਕਿ ਮੇਰਾ ਪਤੀ ਮੇਰੇ ਤੋਂ ਡਿਵੋਰਸ ਮੰਗ ਰਿਹਾ ਹੈ। ਉਹ ਆਖ ਰਿਹਾ ਹੈ ਕਿ ਮੈਨੂੰ ਛੁਟਕਾਰਾ ਚਾਹੀਦਾ, ਮੈਨੂੰ ਛੁਟਕਾਰਾ ਦਿਵਾਓ ਮੇਰੀ ਘਰਵਾਲੀ ਤੋਂ, ਕਿਉਂਕਿ ਮੈਂ ਹੋਰ ਵਿਆਹ ਕਰਵਾਉਣਾ। ਇਸੇ ਤਰ੍ਹਾਂ ਹੀ ਮੁੰਡੇ ਦੇ ਵੱਲੋਂ ਵੀ ਇਹੀ ਆਖਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਉਸਨੂੰ ਫੋਟੋਆਂ ਭੇਜ ਰਹੀ ਹੈ ਕਿਸੇ ਹੋਰ ਮੁੰਡੇ ਦੇ ਨਾਲ ਹੱਥ ਦੇ ਵਿੱਚ ਹੱਥ ਪਾ ਕੇ ਕਿ ਮੈਨੂੰ ਤੇਰੇ ਤੋਂ ਵੱਧ ਪਿਆਰ ਕਰਨ ਵਾਲਾ ਕੋਈ ਹੋਰ ਮਿਲ ਗਿਆ। ਪਰ ਜਿਹੜੀ ਵੀਡੀਓ ਗੁਰਪ੍ਰੀਤ ਕੌਰ ਪਾ ਰਹੀ ਹੈ, ਉਸ ਦੇ ਵਿੱਚੋਂ ਲੋਕਾਂ ਨੂੰ ਪੁੱਛ ਰਹੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਮੈਂ ਜੀਵਾਂ ਕਿਵੇਂ। ਇੱਕ ਪਾਸੇ ਤਾਂ ਉਸ ਦਾ ਸਭ ਕੁਝ ਚਲਾ ਗਿਆ, ਉਸ ਦਾ ਕਹਿਣਾ ਕਿ ਮੇਰੀ ਇੱਜ਼ਤ ਤੱਕ ਦਾ ਕੋਈ ਮੁੱਲ ਨਾ ਪਿਆ ਅਤੇ ਹੁਣ ਮੈਂ ਇਨਸਾਫ ਦੇ ਲਈ ਵੀ ਠੋਕਰਾਂ ਖਾ ਰਹੀ ਹਾਂ।
ਵਾਇਰਲ ਵੀਡੀਓ ਸੱਸ ਅਤੇ ਨੂੰਹ ਦੀ ਲੜਾਈ ਦੀ, ਇਸ ਦੇ ਵਿੱਚ ਸੱਸ ਦੇ ਵੱਲੋਂ ਆਪਣੀ ਨੂੰਹ ਤੇ ਕਈ ਇਲਜ਼ਾਮ ਲਗਾ ਦਿੱਤੇ ਗਏ ਨੇ। ਨੂੰਹ ਦੇ ਵੱਲੋਂ ਆਪਣੀ ਸੱਸ ਦੇ ਬਾਰੇ ਕੁਝ ਇਹੋ ਜਿਹੀਆਂ ਗੱਲਾਂ ਕਹੀਆਂ ਗਈਆਂ ਨੇ ਜੋ ਕਿ ਨਾ ਤਾਂ ਸਾਡਾ ਸਮਾਜ ਪ੍ਰਵਾਨ ਕਰੇਗਾ ਤੇ ਨਾ ਹੀ ਸਾਡੇ ਸੱਭਿਆਚਾਰ ਦੇ ਵਿੱਚੋਂ ਉਹ ਆਉਂਦੀਆਂ ਨੇ। ਇਸੇ ਕਰਕੇ ਕੁੜੀ ਨੂੰ ਟਰੋਲ ਕੀਤਾ ਜਾ ਰਿਹਾ ਹੈ। ਉਸ ਦੀਆਂ ਹਰਕਤਾਂ, ਉਸ ਦੇ ਕੰਮ, ਉਸ ਦੀਆਂ ਗੱਲਾਂ ਨੂੰ ਲੈ ਕੇ ਲੋਕ ਇਹੀ ਆਖ ਰਹੇ ਨੇ ਕਿ ਇਹ ਸਹੀ ਨਹੀਂ ਹੈ। ਪਰ ਦੂਸਰੇ ਪਾਸੇ ਉਹ ਲੋਕ ਵੀ ਮੌਜੂਦ ਨੇ ਇੱਥੇ ਜੋ ਕਿ ਇਸ ਸੱਸ ਦੇ ਬਾਰੇ ਆਖ ਰਹੇ ਨੇ ਕਿ ਇਹ ਜ਼ਿਆਦਾ ਚਲਾਕ ਲੱਗਦੀ ਹੈ, ਇਸ ਨੇ ਹੀ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ, ਉਸ ਦਾ ਪਤੀ ਵੀ ਨਾਲ ਨਹੀਂ ਰਹਿ ਰਿਹਾ ਸੀ, ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਹ ਬਾਹਰ ਚਲਾ ਗਿਆ ਤੇ ਇਸ ਦੀ ਜਾਣਕਾਰੀ ਨੂੰਹ ਨੂੰ ਸਿਰਫ 2 ਦਿਨ ਪਹਿਲਾਂ ਦਿੱਤੀ ਜਾਂਦੀ ਹੈ। ਉਸੇ ਤੋਂ ਹੀ ਲੋਕਾਂ ਨੂੰ ਲੱਗ ਰਿਹਾ ਹੈ ਕਿ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ ਹੈ। ਸੱਸ ਦੀ ਪਹਿਲਾਂ ਤੋਂ ਹੀ ਇਹੋ ਜਿਹੀ ਕੋਈ ਪਲੈਨਿੰਗ ਹੋਣੀ ਹੈ, ਕਿਉਂਕਿ ਬਾਅਦ ਦੇ ਵਿੱਚ ਮਾਮਾ ਅਤੇ ਸੱਸ ਇਹ ਗੱਲ ਕਰਦੇ ਨੇ ਕਿ ਅਸੀਂ ਹੋਰ ਵਿਆਹ ਕਰਵਾ ਦੇਵਾਂਗੇ ਮੁੰਡੇ ਦਾ। ਇਹ ਵੀ ਇਲਜ਼ਾਮ ਹੀ ਹੈ ਜੋ ਕਿ ਇੱਕ ਨੂੰਹ ਦੇ ਵੱਲੋਂ ਲਗਾਇਆ ਗਿਆ। ਕਿ ਵਾਕਈ ਹੀ ਕੁੜੀ ਅਤੇ ਮੁੰਡੇ ਨੂੰ ਆਪਣੇ ਇਸ ਵਿਆਹ ਤੋਂ ਬਾਅਦ ਕੋਈ ਹੋਰ ਮਿਲ ਚੁੱਕਿਆ ਹੈ, ਕਿਸੇ ਹੋਰ ਦੇ ਨਾਲ ਉਹ ਪਿਆਰ ਦੇ ਵਿੱਚ ਪੈ ਗਏ ਨੇ, ਇਸ ਵਿਆਹ ਨੂੰ ਉਹ ਛੱਡਣਾ ਚਾਹੁੰਦੇ ਨੇ, ਤੋੜਨਾ ਚਾਹੁੰਦੇ ਨੇ, ਜਿਸ ਨੂੰ ਕਿ ਹਾਲੇ 1 ਸਾਲ ਵੀ ਨਹੀਂ ਹੋਇਆ, ਪਰ ਇਸ ਦੀ ਮਿਹਨਤ, ਇਸ ਵਿਆਹ ਤੇ ਲੱਗੀ ਹੋਈ ਮਿਹਨਤ, ਇਸ ਦੇ ਉੱਪਰ ਕੀਤਾ ਗਿਆ ਖਰਚ ਸਮੇਤ, ਬਿਤਾਇਆ ਹੋਇਆ ਸਮਾਂ ਸਮੇਤ ਪੂਰੇ 3 ਸਾਲ ਦਾ ਉਹ ਸਮਾਂ ਸੀ। ਇਸ ਵਿਆਹ ਨੂੰ ਪੂਰਾ ਹੋਣ ਦੇ ਵਿੱਚ ਰਿਸ਼ਤੇ ਤੋਂ ਲੈ ਕੇ ਹੁਣ ਤੱਕ 3 ਸਾਲ ਦਾ ਸਮਾਂ ਲੱਗਿਆ ਸੀ, ਪਰ ਟੁੱਟਣ ਨੂੰ ਮਹਿਜ਼ ਕੁਝ ਮਹੀਨੇ ਹੀ ਲੱਗੇ ਨੇ, ਇੱਕ ਸਾਲ ਵੀ ਨਹੀਂ ਹੋਇਆ ਵਿਆਹ ਨੂੰ ਕਿ ਮੁੰਡੇ ਅਤੇ ਕੁੜੀ ਦੀ ਲੜਾਈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤਾਂ ਖੈਰ, ਇਹ ਤਾਂ ਨਹੀਂ ਕਿਹਾ ਜਾ ਸਕਦਾ ਮੁੰਡੇ ਅਤੇ ਕੁੜੀ ਦੀ ਲੜਾਈ ਹੈ, ਕਿਉਂਕਿ ਇਸ ਦੇ ਵਿੱਚ ਮੁੰਡਾ ਨਾ ਤਾਂ ਸਾਹਮਣੇ ਆਇਆ, ਨਾ ਉਸ ਦੇ ਵੱਲੋਂ ਕੁਝ ਕਿਹਾ ਗਿਆ ਹੁਣ ਤੱਕ। ਬਸ ਇਹ ਗੱਲ ਹੀ ਸਾਹਮਣੇ ਆਈ ਕਿ ਸੱਸ ਅਤੇ ਨੂੰਹ ਦੀ ਲੜਾਈ ਹੋਈ ਅਤੇ ਇਸ ਦੇ ਵਿੱਚ ਕਦੇ ਨੂੰਹ ਦਾ ਪੱਲੜਾ ਭਾਰੀ ਹੋ ਜਾਂਦਾ ਹੈ ਤੇ ਕਦੇ ਸੱਸ ਦਾ ਪੱਲੜਾ ਭਾਰੀ ਹੋ ਜਾਂਦਾ ਹੈ। ਦੋਹਾਂ ਪੱਖਾਂ ਦੀ ਗੱਲ ਸੁਣਨ ਤੋਂ ਬਾਅਦ ਹੁਣ ਇਹ ਸਾਹਮਣੇ ਆ ਰਿਹਾ ਹੈ ਕਿ ਨੂੰਹ ਦੀ ਡੋਪ ਟੈਸਟ ਦੀ ਰਿਪੋਰਟ ਆਣੀ ਹੈ, ਉਸ ਤੇ ਸਾਰੀ ਗੱਲ ਖੜੀ ਹੈ, ਕਿਉਂਕਿ ਉਸ ਦੇ ਹੀ ਘਰ ਦੇ ਵਿੱਚ ਉਸ ਦੇ ਨਾਲ ਕੁੱਟ ਕਟਾਪਾ ਹੋਣਾ, ਨੂੰਹ ਦੇ ਉੱਪਰ ਲਗਾਉਣਾ ਇਹ ਇਲਜ਼ਾਮ ਕਿ ਇਹ ਨਸ਼ਾ ਕਰਕੇ ਘਰ ਆਉਂਦੀ ਸੀ, ਥਾਰ ਲੈ ਕੇ ਬਾਹਰ ਘੁੰਮਦੀ ਸੀ, ਵੀਡੀਓਜ਼ ਬਣਾਉਂਦੀ ਸੀ, ਸ਼ਰਾਬਾਂ ਪੀਂਦੀ ਸੀ। ਇਹ ਸਾਰੇ ਇਲਜ਼ਾਮ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਜਦੋਂ ਕੁੜੀ ਤੇ ਲਗਾਏ ਗਏ ਨੇ ਤਾਂ ਹੁਣ ਉਸ ਤੇ ਡੋਪ ਟੈਸਟ ਦੀ ਗੱਲ ਕੀਤੀ ਗਈ ਸੀ। ਹਾਲਾਂਕਿ ਇਹ ਗੱਲ ਕਿਸੇ ਹੋਰ ਨੇ ਨਹੀਂ, ਸਗੋਂ ਖੁਦ ਕੁੜੀ ਅਤੇ ਉਸ ਦੇ ਪਰਿਵਾਰ ਦੇ ਵੱਲੋਂ ਕੀਤੀ ਗਈ ਕਿ ਅਸੀਂ ਇਹ ਗੱਲ ਸਪਸ਼ਟ ਕਰਾਂਗੇ ਜਨਤਾ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਕਿ ਸਾਡੀ ਧੀ ਨਸ਼ਾ ਨਹੀਂ ਕਰਦੀ, ਡੋਪ ਟੈਸਟ ਕਰਵਾਇਆ ਜਾਵੇਗਾ ਅਤੇ ਉਹ ਲੋਕਾਂ ਦੇ ਸਾਹਮਣੇ ਰਿਪੋਰਟ ਰੱਖੀ ਜਾਵੇਗੀ। ਹੁਣ ਇਸ ਦਾ ਹੀ ਇੰਤਜ਼ਾਰ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਕਿ ਜੇਕਰ ਇਸ ਗੱਲ ਦੇ ਵਿੱਚ ਸੱਚਾਈ ਹੈ ਤਾਂ ਸਾਨੂੰ ਵੀ ਦੱਸਿਆ ਜਾਵੇ ਕਿ ਕੁੜੀ ਨਸ਼ਾ ਨਹੀਂ ਕਰਦੀ, ਕਿਉਂਕਿ ਹੱਦੋਂ ਵੱਧ ਇਲਜ਼ਾਮ ਇਹੀ ਲੱਗ ਰਹੇ ਨੇ ਕਿ ਇਹ ਨਸ਼ੇ ਦੇ ਵਿੱਚ ਘਰ ਦੇ ਵਿੱਚ ਬਹੁਤ ਕੁਝ ਗਲਤ ਕਰਦੀ ਸੀ ਸਹੁਰੇ ਘਰ ਦੇ ਵਿੱਚ, ਪਰ ਇਸ ਨੂੰ ਜਦੋਂ ਰੋਕਿਆ ਜਾਂਦਾ, ਹਟਾਇਆ ਜਾਂਦਾ ਸੀ ਤਾਂ ਇਹ ਚੀਕਾਂ ਮਾਰਦੀ ਸੀ, ਵੀਡੀਓਜ਼ ਬਣਾਉਂਦੀ ਸੀ ਅਤੇ ਲੜਾਈ ਝਗੜਾ ਕਰਦੀ ਹੁੰਦੀ ਸੀ। ਇਸ ਤੋਂ ਇਲਾਵਾ ਕੁੜੀ ਆਖ ਰਹੀ ਹੈ ਕਿ ਉਸ ਦੇ ਨਾਲ ਕੁੱਟਮਾਰ ਹੋਈ ਸੀ, ਉਸ ਦੇ ਜ਼ਖਮ ਤੱਕ ਉਖਾੜ ਦਿੱਤੇ ਗਏ ਸੀ, ਟਾਂਕੇ ਉਖਾੜੇ ਗਏ, ਜਿਹੜਾ ਉਹਦਾ ਆਪਰੇਸ਼ਨ ਹੋਇਆ ਸੀ ਉਸ ਨੂੰ ਘਰੋਂ ਕੱਢਿਆ ਗਿਆ, ਮਾਰਕੁੱਟ ਕੀਤੀ ਗਈ। ਸੱਸ ਦੇ ਉੱਪਰ ਉਸਨੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ, ਜਿਸ ਨੂੰ ਲੈ ਕੇ ਹੁਣ 7 ਤਰੀਕ ਦੀ ਸੀਸੀਟੀਵੀ ਵੀਡੀਓ ਉਸ ਘਰ ਦੇ ਅੰਦਰ ਦੀ ਹੈ ਜਿਹੜੀ, ਉਸ ਦਾ ਵੀ ਇੰਤਜ਼ਾਰ ਕੀਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ, ਕਿਉਂਕਿ ਇਹ ਸਭ ਕੁਝ 7 ਤਰੀਕ ਨੂੰ ਹੀ ਹੋਇਆ ਸੀ। ਹੋਇਆ ਕੀ ਕੁਝ ਸੀ, ਉਸ ਨੂੰ ਲੈ ਕੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਹਰ ਗੱਲ ਦੀ ਵੀਡੀਓ ਸਾਹਮਣੇ ਆ ਸਕਦੀ ਹੈ ਤਾਂ ਉਸ ਦਿਨ ਦੀ ਉਸ ਗੱਲ ਦੀ ਵੀਡੀਓ ਵੀ ਜ਼ਰੂਰ ਹੋਣੀ ਹੈ। ਡੀਵੀਆਰ ਕੁੜੀ ਦੇ ਕੋਲ ਆਖਿਆ ਜਾ ਰਿਹਾ ਹੈ, ਜਿਵੇਂ ਕਿ ਸੱਸ ਨੇ ਕਿਹਾ, ਤਾਂ ਉਸ ਵੀਡੀਓ ਦਾ ਇੰਤਜ਼ਾਰ ਲੋਕ ਕਰ ਰਹੇ ਨੇ ਕਿ ਵਾਕਈ ਉਹ ਸਭ ਕੁਝ ਹੋਇਆ ਸੀ ਜਾਂ ਫਿਰ ਨਹੀਂ। ਪਰ ਇਸ ਗੱਲ ਦੀ ਗਵਾਹੀ ਉਸ ਪਿੰਡ ਦੇ ਕੁਝ ਲੋਕ ਭਰਨ ਨੂੰ ਤਿਆਰ ਨੇ, ਐਵੇਂ ਸੱਸ ਸਹੁਰੇ ਦਾ ਕਹਿਣਾ ਹੈ, ਕਿਉਂਕਿ ਉਹਨਾਂ ਦੇ ਗਵਾਂਢ ਦੇ ਵਿੱਚ ਹੀ ਵੱਡੇ ਭਰਾ ਦੀ ਮਰਗਤ ਹੋਈ ਸੀ, ਤਾਇਆ ਜੀ ਦੀ ਮਰਗਤ ਦੱਸੀ ਜਾ ਰਹੀ ਹੈ, ਮੁੰਡੇ ਦੇ ਤਾਏ ਦੀ ਮਰਗਤ ਉਸੇ ਦਿਨ ਹੋਈ ਸੀ ਅਤੇ ਉਸੇ ਦਿਨ ਹੀ ਕੁੜੀ ਦੇ ਵੱਲੋਂ ਸਭ ਕਲੇਸ਼ ਸ਼ੁਰੂ ਕੀਤਾ ਗਿਆ, ਜਿਵੇਂ ਕਿ ਸੱਸ ਨੇ ਦੱਸਿਆ, ਅਤੇ ਉਸ ਮਗਰੋਂ ਕੁੜੀ ਦੇ ਪਰਿਵਾਰਕ ਮੈਂਬਰ ਉਸ ਨੂੰ ਆ ਕੇ ਆਪਣੇ ਨਾਲ ਲੈ ਜਾਂਦੇ ਨੇ। ਕਿ ਵਾਕਈ ਹੀ ਇਹ ਸੱਚ ਹੈ ਕਿ ਇੱਕ ਪਾਸੇ ਤਾਂ ਕੋਈ ਇਨਸਾਨ ਦੁਨੀਆ ਤੋਂ ਰੁਖਸਤ ਹੋ ਰਿਹਾ ਹੋਵੇ, ਦੂਸਰੇ ਪਾਸੇ ਉਸੇ ਹੀ ਸਮੇਂ ਉਸੇ ਹੀ ਦਿਨ ਸੱਸ ਅਤੇ ਨੂੰਹ ਨੇ ਆਪਣਾ ਹੀ ਕਲੇਸ਼ ਪਾਇਆ ਹੋਵੇ। ਨਾ ਤਾਂ ਇੱਥੇ ਸੱਸ ਨੇ ਹੀ ਲਿਹਾਜ਼ ਕੀਤੀ ਕਿ ਦੂਜੇ ਘਰ ਦੇ ਵਿੱਚ ਮਰਗਤ ਹੋਈ ਹੈ ਤੇ ਨਾ ਹੀ ਨੂੰਹ ਨੇ ਹੀ। ਦੋਹਾਂ ਦੇ ਵਿੱਚੋਂ ਕੋਈ ਜਾਣਾ ਜੇਕਰ ਸ਼ਾਂਤ ਰਹਿ ਕੇ ਇਸ ਗੱਲ ਨੂੰ ਨਿਬੇੜ ਲੈਂਦਾ ਕਿ ਸਾਡਾ ਮਨ ਅੱਜ ਦੁਖੀ ਹੈ, ਦੂਸਰੇ ਪਾਸੇ ਮਰਗਤ ਹੋਈ ਹੈ, ਅਸੀਂ ਉੱਥੇ ਜਾਣਾ।
ਇੱਧਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਜਿਹਾ ਹੀ ਕੀਤਾ ਜਾਂਦਾ ਤੇ ਇੱਧਰੋਂ ਵੀ ਨੂੰਹ ਦੇ ਵੱਲੋਂ ਇਸ ਗੱਲ ਦਾ ਲਿਹਾਜ਼ ਰੱਖਿਆ ਜਾਂਦਾ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਅੱਜ ਕੋਈ ਦੁਨੀਆ ਤੋਂ ਗਿਆ, ਅਸੀਂ ਇਸ ਗੱਲ ਦਾ ਹੀ ਲਿਹਾਜ਼ ਕਰ ਲਈਏ, ਪਰ ਇਹ ਨਹੀਂ ਹੋਇਆ। ਸੱਸ ਦੇ ਵੱਲੋਂ ਵੀ ਉਸ ਦਿਨ ਲੇਡੀ ਪੁਲਿਸ ਬੁਲਾਈ ਜਾਂਦੀ ਹੈ, ਬਾਕੀ ਪੁਲਿਸ ਵੀ ਬੁਲਾਈ ਗਈ ਤੇ ਸਾਰਾ ਕੁਝ ਹੁੰਦਾ ਰਿਹਾ। ਤਾਂ ਖੈਰ ਇੱਕ ਬੜੀ ਲੰਬੀ ਚੌੜੀ ਗੱਲਬਾਤ ਹੈ, ਪਰ ਹੁਣ ਅੰਤ ਇੱਥੇ ਆ ਕੇ ਹੋ ਰਿਹਾ ਹੈ ਕਿ ਕੁੜੀ ਇਹ ਆਖ ਰਹੀ ਹੈ ਕਿ ਮੁੰਡੇ ਦਾ ਕਿਤੇ ਹੋਰ ਰਿਲੇਸ਼ਨ ਹੈ, ਰਾਜਪੁਰੇ ਦੀ ਕੁੜੀ ਦੇ ਨਾਲ ਉਸ ਦਾ ਇਹ ਪਤੀ ਅਰਸ਼ ਵਿਆਹ ਕਰਵਾਉਣਾ ਚਾਹੁੰਦਾ ਹੈ, ਜਿਸ ਦੇ ਚਲਦੇ ਹੋਏ ਉਹ ਉਸ ਤੋਂ ਛੁਟਕਾਰਾ ਪਾਉਣ ਦੇ ਲਈ ਆਖ ਰਿਹਾ ਹੈ। ਗੁਰਕੌਰ ਦਾ ਕਹਿਣਾ ਹੈ ਕਿ ਮੈਨੂੰ ਇਹ ਕਿਹਾ ਜਾ ਰਿਹਾ ਹੈ ਕਿ ਮੈਨੂੰ ਡਾਈਵੋਰਸ ਦੇ ਦੇ, ਮੈਨੂੰ ਛੱਡ ਦੇ ਤਾਂ ਕਿ ਮੈਂ ਕਿਤੇ ਹੋਰ ਵਿਆਹ ਕਰਵਾ ਸਕਾਂ। ਇਹ ਅਰਸ਼ ਕਹਿ ਰਿਹਾ ਉਸ ਨੂੰ, ਇਲਜ਼ਾਮ ਲਗਾਏ ਨੇ ਕੁੜੀ ਦੇ ਵੱਲੋਂ। ਅਤੇ ਮੁੰਡੇ ਵਾਲਿਆਂ ਦਾ ਕਹਿਣਾ ਹੈ ਕਿ ਕੁੜੀ ਦੇ ਵੱਲੋਂ ਨਵਾਂ ਟੈਟੂ ਬਣਵਾ ਕੇ ਹੱਥ ਦੇ ਵਿੱਚ ਹੱਥ ਪਾ ਕੇ ਕਿਸੇ ਹੋਰ ਮੁੰਡੇ ਦੇ ਨਾਲ ਇੱਕ ਵੀਡੀਓ ਆਪਣੇ ਪਤੀ ਨੂੰ ਭੇਜੀ ਜਾਂਦੀ ਹੈ ਅਤੇ ਉਹ ਲਿਖਦੀ ਹੈ ਕਿ ਮੈਨੂੰ ਤੇਰੇ ਤੋਂ ਵੱਧ ਪਿਆਰ ਕਰਨ ਵਾਲਾ ਕੋਈ ਹੋਰ ਮਿਲ ਚੁੱਕਿਆ।
ਅਸੀਂ ਹੁਣ ਕੁਝ ਲੋਕਾਂ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਜੋ ਇਸੇ ਖਬਰ ਦੇ ਹੇਠਾਂ ਆਏ ਨੇ। ਰਾਜਵਿੰਦਰ ਕੌਰ ਲਿਖਦੇ ਨੇ ਕਿ ਕੋਈ ਵੀ ਕੁੜੀ ਜਾਣਬੁੱਝ ਕੇ ਆਪਣਾ ਘਰ ਨਹੀਂ ਉਜਾੜਦੀ, ਇਹ ਗੱਲ ਤਾਂ ਪੱਕੀ ਹੈ। ਰੀਲਾਂ ਤਾਂ ਦੁਨੀਆ ਬਣਾਉਂਦੀ ਹੈ, ਅੱਜ ਕੱਲ੍ਹ ਕੌਣ ਹੈ ਜੋ ਰੀਲਾਂ ਨਹੀਂ ਬਣਾਉਂਦਾ। ਪਰਨੀਤ ਦੇ ਵੱਲੋਂ ਗੁਰ ਦੀ ਡੋਪ ਟੈਸਟ ਦੀ ਰਿਪੋਰਟ ਨੂੰ ਦਿਖਾਉਣ ਦੇ ਲਈ ਆਖਿਆ ਜਾ ਰਿਹਾ ਹੈ। ਤੇ ਇੱਕ ਹੋਰ ਕਮੈਂਟ ਜਿੱਥੇ ਇਹ ਕਿਹਾ ਗਿਆ ਕਿ ਘਰ ਉਹੀ ਵਸਾ ਸਕਦੀ ਹੈ ਜਿਸ ਦੇ ਕੋਲ ਚੰਗੇ ਸੰਸਕਾਰ ਹੋਣ। ਇਹੋ ਜਿਹੀਆਂ ਜਿਹੜੀਆਂ ਕਿ ਕੈਮਰੇ 'ਤੇ ਆਹ ਬੋਲਦੀਆਂ ਨੇ, ਘਰ ਵਿੱਚ ਕੀ ਕਰਦੀਆਂ ਹੋਣਗੀਆਂ, ਜਿਨ੍ਹਾਂ ਦੇ ਬਾਹਰ ਮੁੰਡਿਆਂ ਦੇ ਨਾਲ ਹੋਟਲਾਂ 'ਤੇ ਰਹਿਣਾ, ਜਿਸਮ ਦਾ ਨੁਮਾਇਸ਼ ਕਰਨੀ ਹੋਵੇ, ਉਹ ਨਹੀਂ ਵਸ ਸਕਦੀਆਂ। ਇੱਕ ਹੋਰ ਕਮੈਂਟ ਵਿੱਚ ਕਿਹਾ ਗਿਆ ਕਿ ਸੱਸ ਗਲਤ ਹੈ ਅਤੇ ਸੱਸ ਨੂੰ ਮੁੰਡੇ ਅਤੇ ਕੁੜੀ ਤੋਂ ਦੂਰ ਕਰ ਦੇਵੋ, ਫਿਰ ਇਹੋ ਜਿਹੀ ਕੋਈ ਗੱਲ ਨਹੀਂ ਹੋਣੀ। ਸ਼ਮਸ਼ੇਰ ਸਿੰਘ ਦਾ ਕਹਿਣਾ ਹੈ ਕਿ ਟੈਟੂ ਵਾਲੀਆਂ ਇੱਦਾਂ ਨਹੀਂ ਵਸ ਸਕਦੀਆਂ। ਤੇ ਹੁਣ ਕੁਝ ਇਹੋ ਜਿਹੀਆਂ ਕੁੜੀਆਂ ਦੇ ਕਮੈਂਟ ਆਏ ਨੇ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਹੋਏ ਲਿਖਿਆ ਕਿ ਸਾਡੇ ਨਾਲ ਵੀ ਇਹੀ ਕੁਝ ਹੋਇਆ, ਕਿ ਮੇਰੇ ਨਾਲ ਵੀ ਇੱਦਾਂ ਹੋਇਆ, ਬਹੁਤ ਜਗ੍ਹਾ ਇੱਦਾਂ ਹੁੰਦਾ ਅਤੇ ਮੇਰੀ ਕਹਾਣੀ ਵੀ ਗੁਰਪ੍ਰੀਤ ਵਾਲੀ ਹੀ ਹੈ। ਅੱਜ ਕੱਲ੍ਹ ਸਭ ਤੋਂ ਰਿਸਕੀ ਕੰਮ ਵਿਆਹ ਹੋ ਗਿਆ, ਰੁਪਿੰਦਰ ਸਿੰਘ ਨੇ ਇਹ ਲਿਖਿਆ। ਤੇ ਬਲਜੀਤ ਸਿੰਘ ਲਿਖਦੇ ਨੇ ਕਿ ਕੁੜੀ ਸੱਚੀ ਹੈ। ਮੁੰਡੇ ਦੇ ਅਫੇਅਰ ਦੀ ਗੱਲ ਕੀਤੀ ਜਾ ਰਹੀ ਹੈ ਜਦੋਂ ਗੁਰ ਦੇ ਵੱਲੋਂ, ਤਾਂ ਲੋਕਾਂ ਦਾ ਇਹ ਮੰਨਣਾ ਹੈ ਕਿ ਹੋ ਸਕਦਾ ਅਫੇਅਰ ਮੁੰਡੇ ਦਾ, ਤਾਂ ਹੀ ਇੰਨਾ ਕੁਝ ਹੋ ਗਿਆ, ਮੁੰਡਾ ਚੁੱਪ ਹੈ। ਸਹੀ ਗੱਲ ਹੈ, ਗੁਰਪ੍ਰੀਤ ਦੇ ਲਈ ਹੁੰਗਾਰਾ ਭਰਿਆ ਗਿਆ ਤੇ ਕਿਤੇ ਗੁਰਪ੍ਰੀਤ ਨੂੰ ਬੁਰਾ ਵੀ ਕਿਹਾ ਗਿਆ। ਨੂੰਹ ਸੱਸ ਦੋਹਾਂ ਨੂੰ ਹੀ ਚਲਾਕ ਕਿਹਾ ਗਿਆ ਤੇ ਕਿਹਾ ਗਿਆ ਕਿ ਮਾਡਰਨ ਬਣਦੀ ਹੈ ਨੂੰਹ, ਸੱਸ ਚਲਾਕ ਹੈ ਤੇ ਪਰਿਵਾਰ ਦੇ ਵਿੱਚ ਰਹਿਣ ਵਾਲੇ ਉਸਦੇ ਕੰਮ ਨਹੀਂ ਲੱਗਦੇ। ਦੋਵੇਂ ਹੀ ਜਨਾਨੀਆਂ ਤੇਜ਼ ਦੱਸੀਆਂ ਨੇ। ਤੇ ਇੱਧਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਕੁੜੀ ਨੇ ਕਿੰਨਾ ਸੋਹਣਾ ਸਭ ਕੁਝ ਡੈਕੋਰੇਟ ਕੀਤਾ ਅਤੇ ਇਹਨਾਂ ਲੋਕਾਂ ਨੇ ਕਿਸੇ ਦੀ ਧੀ ਰੋਲ ਦਿੱਤੀ। ਇਸ ਦੇ ਵਿੱਚ ਕੁੜੀ ਸਹੀ ਲੱਗ ਰਹੀ ਹੈ, ਸੱਸ ਗਲਤ ਲੱਗ ਰਹੀ ਹੈ, ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਕੁਲਵੰਤ ਸਾਮਰਾ ਲਿਖ ਰਹੇ ਨੇ ਕਿ ਰੀਲਾਂ ਵਾਲੀਆਂ ਤੋਂ ਪਰਮਾਤਮਾ ਬਚਾਵੇ।
ਰਵਿੰਦਰ ਸਿੰਘ ਕਹਿੰਦੇ ਨੇ ਕਿ ਕੁੜੀ ਦੇ ਨਾਲ ਹੀ ਗਲਤ ਹੋਇਆ ਹੈ ਤੇ 3 ਸਾਲ ਉਸਨੇ ਵੇਟ ਕੀਤੀ ਹੈ, ਬਹੁਤ ਚਲਾਕ ਹੈ, ਸੱਸ ਕਦੀ ਸੁਖੀ ਨਹੀਂ ਰਹਿਣੀ, ਲੋਕ ਇਹ ਵੀ ਕਮੈਂਟ ਕਰ ਰਹੇ ਨੇ। ਇੱਕ ਹੋਰ ਕਮੈਂਟ ਜਿੱਥੇ ਕੁੜੀਆਂ ਦੇ ਬਾਰੇ ਲਿਖਿਆ ਗਿਆ ਕਿ ਗਲਤੀ ਭਾਵੇਂ ਇਸ ਮਾਮਲੇ ਦੇ ਵਿੱਚ ਕਿਸੇ ਦੀ ਵੀ ਹੋਵੇ, ਪਰ ਅੱਜ ਕੱਲ੍ਹ ਜ਼ਿਆਦਾ ਕੁੜੀਆਂ ਕੰਮ ਬਿਲਕੁਲ ਹੀ ਨਹੀਂ ਕਰਦੀਆਂ। ਲੇਟ ਉੱਠਣਾ, ਫੋਨ 'ਤੇ ਲੱਗੇ ਰਹਿਣਾ, ਬਾਜ਼ਾਰ ਤੁਰੇ ਰਹਿਣਾ, ਪੀਜ਼ਾ ਬਰਗਰ ਖਾਣੇ, ਇਹ ਜ਼ਿਆਦਾ ਰੀਜ਼ਨ ਨੇ ਡਿਸਪਿਊਟ ਹੋਣ ਦੇ। ਬਹੁਤ ਕੁੜੀਆਂ ਚੰਗੀਆਂ ਵੀ ਹੁੰਦੀਆਂ ਨੇ, ਬਟ ਜੇ ਕੁੜੀਆਂ ਘਰ ਦਾ ਕੰਮ ਨਹੀਂ ਕਰ ਸਕਦੀਆਂ ਤਾਂ ਉਹ ਪੇਕੇ ਘਰ ਹੀ ਰਹਿਣ, ਵਿਆਹ ਕਰਾ ਕੇ ਕਿਸੇ ਦਾ ਘਰ ਨਾ ਖਰਾਬ ਕਰਨ, ਇਹ ਨਸੀਹਤ ਦਿੱਤੀ ਗਈ ਹੈ। ਅਗਲੇ ਦੋ ਕਮੈਂਟ ਜੋ ਕਿ ਮਨਪ੍ਰੀਤ ਅਰੋੜਾ ਨੇ ਕੀਤੇ ਹੋਏ ਨੇ ਕਿ ਐਕਚੁਅਲੀ ਲੜਕੇ ਨੂੰ ਸਾਹਮਣੇ ਆਉਣਾ ਚਾਹੀਦਾ ਅਤੇ ਕੁੜੀ ਵੀ ਪੂਰੀ ਗਲਤ ਲੱਗਦੀ ਹੈ ਕਿਉਂਕਿ ਵਸਣ ਵਾਲੀ ਸ਼ਕਲ ਉਹਦੀ ਵੀ ਨਹੀਂ। ਇੱਕ ਹੋਰ ਮੈਸੇਜ ਇਸ ਦੇ ਵਿੱਚ ਕਿਹਾ ਗਿਆ ਕਿ ਮੇਰੇ ਨਾਲ ਵੀ ਸੇਮ ਹੋਇਆ, ਪਰ ਮੇਰਾ ਪਤੀ ਮੇਰੇ ਨਾਲ ਸਟੈਂਡ ਲੈ ਗਿਆ ਸੀ, ਇਸ ਕਰਕੇ ਮੇਰੀ ਜ਼ਿੰਦਗੀ ਬਚੀ ਹੈ। ਗੁਰਵਿੰਦਰ ਸਿੰਘ ਲਿਖਦੇ ਨੇ ਕਿ ਕੁੜੀ ਦੀ ਗੱਲ ਕਰਨ ਦੇ ਤਰੀਕੇ ਤੋਂ ਤੇ ਸਟਾਈਲ ਤੋਂ ਹੀ ਪਤਾ ਲੱਗਦਾ ਹੈ ਕਿ ਕੁੜੀ ਕਿੰਨੀ ਚੱਕਵੀਂ ਆ। ਗੱਲ ਤਾਂ ਦੇਖੋ ਵੀਡੀਓ 'ਚ ਕਿਵੇਂ ਸਟਾਈਲ ਮਾਰ-ਮਾਰ ਕੇ ਕਰਦੀ ਆ। ਤੁਹਾਨੂੰ ਲੱਗਦਾ ਹੈ ਕੁੜੀ ਐਨ ਕਿਕ ਸਾਈਡ ਤੋਂ ਦੁੱਖ ਹੈ ਆਪਦੇ ਘਰ ਖਰਾਬ ਹੋਣ ਦਾ, ਤੇ ਤੁਸੀਂ ਸਿਰਫ ਕੁੜੀ ਦੀ ਵੀਡੀਓਜ਼ ਦੇਖੋ, ਮੁੰਡੇ ਵਾਲਿਆਂ ਦੀ ਵੀ ਵੀਡੀਓ ਪੂਰੀ ਦੇਖੋ ਵਿਦ ਪ੍ਰੂਫ, ਉਹਨਾਂ ਨੇ ਸਭ ਕੁਝ ਦੱਸਿਆ ਇਸ ਕੁੜੀ ਦੇ ਲੱਛਣ, ਕੁੜੀ ਆਪ ਕਿੰਗ ਥਰਡ ਪਰਸਨ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ। ਅੱਜ ਦੇ ਟਾਈਮ ਦੇ ਵਿੱਚ ਕੁੜੀ ਵਾਲਿਆਂ ਨੇ ਵਿਆਹ ਨੂੰ ਮਜ਼ਾਕ ਬਣਾ ਲਿਆ। ਇੱਕ ਹੋਰ ਕਮੈਂਟ ਮਨਜੀਤ ਕੌਰ, ਗੱਡੀ ਕੁੜੀ ਦੇ ਨਾਂ 'ਤੇ ਹੀ ਹੋਣੀ ਚਾਹੀਦੀ ਸੀ। ਤਾਂ ਇਹੋ ਜਿਹੇ ਹਜ਼ਾਰਾਂ ਹੀ ਲੱਖਾਂ ਹੀ ਕਮੈਂਟ ਇਸ ਵੀਡੀਓ ਨੂੰ ਲੈ ਕੇ ਆ ਚੁੱਕੇ ਨੇ। ਸੁਖਦੀਪ ਕੌਰ ਦਾ ਕਮੈਂਟ ਜਿੱਥੇ ਉਹਨੇ ਕਿਹਾ ਕਿ ਜਿਹੜੇ ਇਹ ਬੀਬੀਆਂ ਦੇ ਹੱਕ ਦੇ ਵਿੱਚ ਕਾਨੂੰਨ ਬਣੇ ਨੇ, ਜੇ ਕੁਝ ਪੀੜਤ ਬੀਬੀਆਂ ਦੇ ਪੱਖ 'ਚ ਨੇ, ਉੱਥੇ ਹੀ ਗੁਰਕੌਰ ਵਰਗੀਆਂ ਇਹਨੂੰ ਹਥਿਆਰ ਆਜ਼ਾਦੀ ਦੇ ਨਾਮ 'ਤੇ ਕਿੰਨੀਆਂ ਹੀ ਕੁੜੀਆਂ ਘਰ ਪੱਟ ਬੈਠਦੀਆਂ ਨੇ। ਮੈਂ ਇਸ ਗੱਲ ਦੇ ਅਗੇਂਸਟ ਨਹੀਂ ਕਿ ਉਹ ਗੱਡੀ ਚਲਾਉਂਦੀ ਸੀ, ਇਹ ਤਾਂ ਸੈਲਫ ਡਿਪੈਂਡੈਂਟ ਸੀ, ਇਹ ਚੰਗੀ ਗੱਲ ਹੈ। ਪਰ ਇਹ ਕੁੜੀ ਵਸਣਾ ਨਹੀਂ ਸੀ ਚਾਹੁੰਦੀ ਕਿਉਂਕਿ ਜਿਸਨੇ ਵਸਣਾ ਉਹ ਹਰ ਗੱਲ ਰਿਕਾਰਡ ਨਹੀਂ ਕਰਦੀ, ਵਿਊ ਦੇ ਚੱਕਰਾਂ ਦੇ ਵਿੱਚ ਆਪਣੀ ਮਿੱਟੀ ਕਰਵਾ ਬੈਠੀ। ਇੱਕ ਹੋਰ ਕਮੈਂਟ ਲਿਖਿਆ ਕਿ ਬੇਟਾ ਤੁਸੀਂ ਆਪਣੀ ਜ਼ਿੰਦਗੀ ਦਾ ਸਹੀ ਫੈਸਲਾ ਲਿਓ, ਬੇਟਾ ਤੁਹਾਡੇ ਕੋਲ ਹਲੇ ਵੀ ਟਾਈਮ ਹੈ, ਉਸ ਮੁੰਡੇ ਦਾ ਵੀ ਫਰਜ਼ ਬਣਦਾ ਸੀ ਤੈਨੂੰ ਸਮਝਣ ਦਾ, ਤੇਰੀ ਜ਼ਿੰਦਗੀ ਉਸ ਦੇ ਨਾਲ ਸੀ, ਪਰ ਉਹ ਆਪਣੇ ਪਰਿਵਾਰ ਦਾ ਸਾਥ ਦੇ ਰਿਹਾ, ਪਰ ਜੋ ਤੇਰਾ ਨਹੀਂ ਦੇ ਰਿਹਾ ਬੇਟਾ ਆਪਣੇ ਮਾਂ-ਪਿਓ ਦੇ ਬਾਰੇ ਤੂੰ ਵੀ ਸੋਚ, ਉਹ ਕਿੰਨੇ ਦੁਖੀ ਨੇ। ਇੱਕ ਹੋਰ ਕਮੈਂਟ ਜਿਸ ਦੇ ਵਿੱਚ ਕੁੜੀ ਨੇ ਕਿਹਾ ਕਿ ਕੁੜੀਆਂ ਹੀ ਦੂਸਰੀ ਕੁੜੀਆਂ ਨੂੰ ਨਹੀਂ ਜਰਦੀਆਂ, ਕਿਉਂਕਿ ਜਦੋਂ ਉਸਨੇ ਇੱਕ ਗਰੁੱਪ ਦੇ ਵਿੱਚ ਇਸ ਸਟੋਰੀ ਨੂੰ ਸ਼ੇਅਰ ਕੀਤਾ ਤਾਂ ਉਸਨੇ ਇਹ ਕਿਹਾ ਕਿ ਕੁੜੀ ਦੀ ਵੀ ਕੋਈ ਨਾ ਕੋਈ ਗਲਤੀ ਹੋਣੀ ਹੈ, ਜਦੋਂ ਕਿ ਉਹ ਕੁੜੀ ਖੁਦ ਇੱਕ ਡਿਵੋਰਸੀ ਸੀ। ਕੁੜੀ ਝੂਠ ਬੋਲ ਰਹੀ ਹੈ ਇਹ ਕਹਿਣ ਵਾਲੇ ਲਾਈਕ ਕਰੋ, ਤਾਂ ਇਸ 'ਤੇ 218 ਲਾਈਕ। ਤੇ ਅਗਲੇ ਕਮੈਂਟਾਂ ਦੇ ਧਿਆਨਜੋਤ ਸਿੰਘ ਨੇ ਲਿਖਿਆ ਕਿ ਪਹਿਲਾਂ ਕਹਿੰਦੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੀ, ਫਿਰ ਕਹਿੰਦੀ ਮੈਂ ਆਪਣੇ ਘਰ ਵਾਲੇ ਲਈ ਕੋਈ ਪੀਰ ਨਹੀਂ ਛੱਡਿਆ, ਕੋਈ ਗੁਰੂ ਘਰ ਨਹੀਂ ਛੱਡਿਆ।
ਮੋਨਿਕਾ ਲਿਖਦੇ ਨੇ ਕਿ ਗਲਤੀ ਦੋਹਾਂ ਧਿਰਾਂ ਦੀ ਹੈ, ਕੋਈ ਇੱਕ ਗਲਤ ਨਹੀਂ ਹੋ ਸਕਦਾ। ਸਹੁਰਾ ਪਰਿਵਾਰ, ਸੱਸ, ਇਹਨਾਂ ਦੀ ਵੀ ਬਰਾਬਰ ਦੀ ਗਲਤੀਆਂ ਨੇ। ਕਈ ਨਣਦਾਂ ਤਾਂ ਰੱਬ ਨੇ ਬਣਾਈਆਂ ਹੀ ਘਰ ਦੇ ਵਿੱਚ ਕਲੇਸ਼ ਪਾਉਣ ਨੂੰ ਨੇ। ਵਿਕਰਮਜੀਤ ਸਿੰਘ ਦਾ ਆਖਰੀ ਕਮੈਂਟ ਲਵਾਂਗੇ, ਜਿਨ੍ਹਾਂ ਨੇ ਲਿਖਿਆ ਕਿ ਜਿਸ ਦੀ ਵੀ ਇੰਟਰਵਿਊ ਸੁਣੀਏ ਉਹੀ ਸਾਨੂੰ ਸੱਚਾ ਲੱਗਦਾ ਹੈ। ਇਹੋ ਜਿਹੇ ਹਜ਼ਾਰਾਂ ਕਮੈਂਟ ਹੈ, ਜਿਵੇਂ ਕਿ ਤੁਸੀਂ ਪੜ੍ਹ ਸਕਦੇ ਹੋ। ਕੁਝ ਦੇ ਸਕਰੀਨਸ਼ਾਟਸ ਤੁਹਾਡੇ ਨਾਲ ਸਾਂਝੇ ਕੀਤੇ ਗਏ ਤੇ ਕੁਝ ਤੁਸੀਂ ਆਪ ਵੀ ਦੇਖ ਸਕਦੇ ਹੋ। ਇਹਨਾਂ ਖਬਰਾਂ ਦੇ ਹੇਠਾਂ ਲੋਕਾਂ ਦੇ ਵੱਲੋਂ ਆਪਣੀ ਰਾਏ ਵੱਧ ਚੜ੍ਹ ਕੇ ਦਿੱਤੀ ਜਾ ਰਹੀ ਹੈ। ਹਜ਼ਾਰਾਂ ਹਜ਼ਾਰਾਂ ਲੋਕ ਇਸ ਤੇ ਆਪਣੇ ਵਿਊਜ਼ ਦੇ ਰਹੇ ਨੇ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਕੁਝ ਚੁਣਿੰਦਾ ਅਤੇ ਬਿਹਤਰ ਤਰੀਕੇ ਦੇ ਨਾਲ ਸੋਚ ਸਮਝ ਕੇ ਲਿਖੇ ਗਏ ਕਮੈਂਟਾਂ ਨੂੰ ਸ਼ਾਮਿਲ ਕਰੀਏ। ਇਹ ਵੀ ਉਹ ਕਮੈਂਟ ਸੀ ਜਿਨ੍ਹਾਂ ਨੂੰ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਸੀ। ਇਸ ਤੋਂ ਇਲਾਵਾ ਹੋਰ ਕੀ ਕੁਝ ਵਾਪਰਿਆ ਉਹ ਤੁਸੀਂ ਜਾਣਦੇ ਹੀ ਹੋ।
ਸ਼ਿਟ, ਓ ਸ਼ਿਟ ਮੈਨ, ਇਹਨਾਂ ਨੂੰ ਤੁਸੀਂ ਵੱਡੇ ਲੋਕ ਬੋਲੋਗੇ। ਐਂਡ ਮੇਰੇ ਕੱਪੜੇ, ਸ਼ਿਟ, ਕਿੱਦਾਂ ਮੇਰੇ ਕੱਪੜੇ ਰੱਖੇ ਆ ਮੇਰੇ ਜਾਣ ਤੋਂ ਬਾਅਦ, ਇੰਨੇ ਮਹਿੰਗੇ ਮੇਰੇ ਸੂਟ, ਇਹਨਾਂ ਨੂੰ ਨਾ ਡੁੱਬ ਕੇ ਮਰ ਜਾਣਾ ਚਾਹੀਦਾ ਆ। ਸ਼ਿਟ ਮੈਨ, ਓ ਗॉड, ਮੇਰੇ ਇੰਨੇ ਹੈਵੀ ਸੂਟ, ਮੇਰਾ ਇੰਨਾ ਮਹਿੰਗੇ ਕੱਪੜੇ। Okay, that's fine, no worries Gurpreet. ਸਾਰੇ ਉਤਾਰੂੰਗੀ ਆਪਣੇ। ਆ ਜਾ ਬੇਟਾ।
ਹੈਲੋ, ਉਹ ਭੈਣ ਨਾ ਗੱਲ ਸੁਣ ਲੈ ਇੱਕ ਮਿੰਟ। ਤੂੰ ਹੁਣ ਤੇਰਾ ਬਣਦਾ ਵੇਖੀ ਕੀ ਹੈ ਤੇਰੀ ਮਾਂ ਦਾ ਤੇ ਤੇਰੇ ਮਾਮੇ ਦਾ। ਇਹ ਹੁਣ ਤੈਨੂੰ ਮੈਂ ਉਦੋਂ ਦੱਸਿਆ ਸੀ ਤੈਨੂੰ, ਮੈਂ ਤੇਰੇ ਪਿੰਡ 'ਚ ਮੈਂ ਤਾੜੀ ਮਾਰ ਕੇ ਨਿਕਲਿਆ, ਕੋਈ ਤੇਰਾ ਸ਼ਰੀਕਾ ਨੇੜੇ ਨਹੀਂ ਆਇਆ, ਕੋਈ ਹੋਰ ਨਾ, ਸਾਰੇ ਪਿੰਡ ਨੂੰ ਪਤਾ ਹੈ। ਮੈਂ ਫਿਰ ਪਿੰਡ 'ਚ ਤਾੜੀ ਮਾਰ ਕੇ ਨਿਕਲਿਆ ਜੱਟ ਮੁੱਛਾਂ ਨੂੰ ਵੱਟ ਦੇ ਕੇ। ਭੈਣ ਤੇਰੀ ਜਿਹੜੀ ਭੈਣ ਹੈ ਨਾ, ਤੇਰੀ ਜਿਹੜੀ ਮਾਂ ਨਿਕਲਿਆ ਫਿਰ ਤੇਰੇ ਪਿੰਡ ਦੇ ਵਿੱਚੋਂ ਬੁਲਾਵਾਂ ਕਹਾਂ ਇੱਥੇ ਤੈਨੂੰ ਇੰਡੀਆ। ਹੁਣ ਤੂੰ ਵਹਿੰਦਾ ਰਹੋ, ਬਣਦਾ ਪੁੱਤ ਕੀ ਹੈ ਤੁਹਾਡੀ ਨਾਲ ਤੂੰ ਮੈਂ ਦਿੱਤਾ ਨਾ ਉੱਥੇ ਨਾ ਉੱਥੇ ਤੂੰ ਨਾ ਕਿ ਨਾ ਤੂੰ ਮੈਂ ਤੂੰ ਐਂ ਕਰੀ ਆਪਣੀ ਭੈਣ ਦਾ ਵਿਆਹ ਕਰਾ ਕੇ ਵਿਖਾਈ।